ਸੜਕ ਤੇ ਚਕਨਾਚੂਰ ਹੋਈ ਖੜੀ ਇਹ ਬੱਸ ਦਰਅਸਲ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਹੈ। ਤੇ ਇਸ ਭਿਆਨਕ ਹਾਦਸੇ ਤੋਂ ਬਾਅਦ ਇਲਾਕੇ ਦੇ ਵਿੱਚ ਲੋਕ ਹੈਰਾਨ ਨੇ ਕਿ ਕਿਸ ਤਰੀਕੇ ਦੇ ਨਾਲ ਇਸ ਬੱਸ ਦੇ ਨਾਲ ਇਹ ਹਾਦਸਾ ਵਾਪਰਿਆ। ਜੀ ਹਾਂ, ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਸਰਕਾਰੀ ਬੱਸ ਇੱਕ ਟਿੱਪਰ ਦੀ ਚਪੇਟ ਦੇ ਵਿੱਚ ਆਈ ਹੈ। ਵੀਡੀਓ 'ਚ ਤੁਸੀਂ ਬੱਸ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਦੇ ਵਿੱਚ ਟਿੱਪਰ ਵੱਜਿਆ ਹੋਵੇਗਾ ਤੇ ਉਸ ਦੀ ਕਿੰਨੀ ਰਫ਼ਤਾਰ ਹੋਏਗੀ। ਦਰਅਸਲ ਇਹ ਸਰਕਾਰੀ ਬੱਸ ਹੈ ਤੇ ਜਿਸ ਦਾ ਇਹ ਪਿਛਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਇਸ ਸੜਕ ਹਾਦਸੇ ਦੇ ਵਿੱਚ ਨੁਕਸਾਨਿਆ ਗਿਆ ਤੇ ਉੱਥੇ ਹੀ ਦੂਜੇ ਪਾਸੇ ਤੁਹਾਨੂੰ ਇੱਕ ਵੱਡਾ ਟਿੱਪਰ ਵੀ ਨਜ਼ਰ ਆ ਰਿਹਾ ਹੋਵੇਗਾ। ਦਰਅਸਲ ਬਜਰੀ ਨਾਲ ਭਰੇ ਇਸ ਟਿੱਪਰ ਦੇ ਵੱਲੋਂ ਹੀ ਇਸ ਬੱਸ ਨੂੰ ਟੱਕਰ ਮਾਰੀ ਗਈ ਹੈ ਤੇ ਜਿਸ ਤੋਂ ਬਾਅਦ ਤੇ ਪਿੱਛੋਂ ਬੱਸ ਖੁੱਲ ਗਈ ਹੈ ਤੇ ਉਸ ਦੇ ਵਿੱਚੋਂ ਸੀਟਾਂ ਵੀ ਬਾਹਰ ਆ ਗਈਆਂ ਨੇ। ਉਧਰ ਇਸ ਹਾਦਸੇ ਦਾ ਸ਼ਿਕਾਰ ਹੋਈ ਬੱਸ ਦੇ ਕੰਡਕਟਰ ਅਤੇ ਡਰਾਈਵਰ ਨੇ ਮੌਕੇ ਦੇ ਹਾਲਾਤ ਬਿਆਨ ਕੀਤੇ ਨੇ।
ਸਰ, ਅਸੀਂ ਅੰਮ੍ਰਿਤਸਰੋਂ ਆਏ ਆ ਤੇ ਚੌਂਕ 'ਚ ਟ੍ਰੈਫਿਕ ਇੰਨੀ ਸੀ ਕਿ ਇੱਥੇ ਗੱਡੀ ਸਾਡੀ ਖੜੀ ਸੀ। ਉਧਰੋਂ ਟਿੱਪਰ ਵਾਲਾ ਆਇਆ, ਉਹ ਕੋਲ ਬ੍ਰੇਕ ਨਹੀਂ ਲੱਗੀ ਜਾਂ ਕੁਛ ਨਹੀਂ, ਤੇ ਉਹਨੇ ਸਿੱਧੀ ਸਾਡੀ ਬੱਸ ਦੇ ਵਿੱਚ ਮਾਰੀ ਪਿੱਛੇ, ਜਿਹਦੇ ਵਿੱਚ ਗੱਡੀ ਦਾ ਨੁਕਸਾਨ ਹੋਇਆ, ਸਵਾਰੀਆਂ ਨੂੰ ਮਾੜੀ ਮੋਟੀ ਸੱਟ ਪੇਟ ਲੱਗੀ ਹੈ। ਤੇ ਉਹ ਬਾਕੀ ਐਸਐਸਪੀ ਜਿਹੜੀ ਫੋਰਸ ਹੈਗੀ ਆ, ਉਹ ਆ ਗਏ ਸੀ ਮੌਕੇ ਤੇ, ਉਹਨਾਂ ਨੇ ਜਿਹੜੇ ਹੈਗੇ ਉਹਨਾਂ ਨੂੰ ਮਾੜਾ ਮੋਟਾ ਟ੍ਰੀਟਮੈਂਟ ਦਵਾ ਦਿੱਤਾ।
ਦੇਖਿਆ ਜਾਏ ਤਾਂ ਬੱਸ ਪੂਰੀ ਪਾੜ ਦਿੱਤੀ ਹੈ। ਕਿੰਨੀ ਕੁ ਸਪੀਡ ਨਾਲ ਹੋਣਗੇ?
ਇਹ ਤੇ ਹੁਣ ਸਰ ਟਿੱਪਰ ਵਾਲਾ ਜਿਹੜਾ, ਉਹ ਕੋਲ ਬ੍ਰੇਕ ਹੀ ਨਹੀਂ ਲੱਗੀ ਸਪੀਡ ਤੇ, ਉਹਦੇ ਮਾਲ ਲੱਦੇ ਦਾ ਉਹਨੇ ਸਾਰੀ ਗੱਡੀ ਪਾੜਤੀ। ਤੁਹਾਡੇ ਸਾਹਮਣੇ ਹੀ ਹੈ ਗੱਡੀ, ਦੇਖ ਲਓ ਕੀ ਪੋਜੀਸ਼ਨ।
ਓਵਰਲੋਡ ਗੱਡੀ। ਅੰਮ੍ਰਿਤਸਰੋਂ ਆ ਰਹੇ ਆ ਜੀ, ਪਠਾਨਕੋਟ ਜਾਣਾ ਸੀਗਾ ਤੇ ਘਟਨਾ ਇਹ ਵੀ ਅਸੀਂ ਚੌਂਕ ਮੁੜ ਗਏ ਆ ਤੇ ਮਤਲਬ ਟਿੱਪਰ ਜਿਹੜੀ ਆ ਪਿੱਛੋਂ ਆ ਕੇ ਇਧਰੋਂ ਮਤਲਬ ਪਠਾਨਕੋਟ ਵੱਲੋਂ ਆਉਣ ਡਈ ਆ ਤੇ ਗੱਡੀ ਦੇ ਪਿਛਲੇ ਪਾਸੇ ਟਿੱਪਰ ਵੱਜ ਗਈ ਆ। ਉਹਦੇ ਕੋਲ ਕੰਟਰੋਲ ਨਹੀਂ ਹੋਈ ਜਾਂ ਕੀ ਪਤਾ ਨਹੀਂ, ਹਾਂ ਜਾਂ ਨਸ਼ੇ।
ਬ੍ਰੇਕ ਨਹੀਂ ਲੱਗੀ ਜਾਂ ਕੀ ਹੋਇਆ,
ਹਾਂਜੀ, ਨੁਕਸਾਨ ਬੱਸ ਦਾ ਤਾਂ ਤੁਹਾਡੇ ਸਾਹਮਣੇ ਹੀ ਆ ਵੀ ਪਿੱਛੋਂ ਸਾਰੀ ਉੱਡ ਗਈ ਆ ਤੇ ਸਵਾਰੀਆਂ ਨੂੰ ਮਾੜੀ ਮੋਟੀ ਖਰੋਚ, ਮਤਲਬ ਠੀਕ ਆ ਸਵਾਰੀਆਂ, ਕੋਈ ਗੱਲ ਨਹੀਂ।
ਨੁਕਸਾਨ ਸਵਾਰੀ ਹਸਪੀਟਲ ਪਹੁੰਚਾਏ ਗਏ ਕਿ ਉਦਾਂ ਹੀ ਨਾਰਮਲੀ?
ਜਾਨੀ ਨੁਕਸਾਨ ਕੋਈ।
ਨਹੀਂ, ਜਾਨੀ ਮਾਨੀ ਨੁਕਸਾਨ ਕੋਈ ਨਹੀਂ ਆ, ਉੱਦਾਂ ਮਾੜਾ ਮੋਟਾ ਉਹ ਟਰੀਟਮੈਂਟ ਹਸਪੀਟਲ ਤੋਂ ਹੋ ਜਾਏਗਾ।
ਉਧਰ ਜਿਸ ਤਰੀਕੇ ਦੇ ਨਾਲ ਬੱਸ ਦੇ ਪਿੱਛੇ ਇਹ ਟਿੱਪਰ ਵੱਜਿਆ ਤਾਂ ਪਿੱਛੇ ਬੈਠੀਆਂ ਹੋਈਆਂ ਸਵਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਕੀ ਹੋਇਆ।
ਅੰਮ੍ਰਿਤਸਰ ਤੋਂ ਆਏ ਤੇ ਗੁਰਦਾਸਪੁਰ ਜਾਣ ਦੇ ਸੀਗੇ।
ਤੇ ਕੀ ਘਟਨਾ ਹੋਈ? ਤੁਸੀਂ ਬੱਸ 'ਚ ਕਿੱਥੇ ਸੀ ਉਦੋਂ?
ਅਸੀਂ ਸਭ ਤੋਂ ਲਾਸਟ ਤੇ ਅਸੀਂ ਸੀਗੇ, ਲਾਸਟ ਤੋਂ ਪਿੱਛੋਂ ਬੱਸ ਟੁੱਟੀ ਹੈ, ਲਾਸਟ ਤੇ ਅਸੀਂ। ਭੈਣ ਦੇ ਮੇਰੀ ਦੇ ਲੱਗੀ ਆ, ਸ਼ੀਸ਼ਾ ਵੱਜ ਗਿਆ। ਹਾਂਜੀ, ਅੰਕਲ ਦੇ ਲੱਗੀ ਆ, ਬਾਕੀ ਮੈਂ ਤੇ
ਬੱਸ ਜਿਸ ਤਰ੍ਹਾਂ ਪਾੜ ਗਈ ਸਾਰੀ, ਤੁਸੀਂ ਬੱਸ ਦੇ ਵਿੱਚ ਸੀ ਤੇ ਕਿੱਦਾਂ ਦਾ ਫਿਰ ਉਹ?
ਹਾਲਾਤ ਕੀ ਹੈਗੇ?
ਸਮਝ ਨਹੀਂ ਆਇਆ ਸਾਨੂੰ। ਸਾਨੂੰ ਤਾਂ ਲੱਗਿਆ ਕਿ ਬੱਸ ਐਂਡ ਹੀ ਅੱਜ ਜਿਸ ਤਰ੍ਹਾਂ ਬੱਸ।
ਦੇਖਿਆ ਜਾਏ ਤਾਂ ਗਲਤੀ ਕਿਹਨਾਂ ਦੀ ਹੈ?
ਉਹ ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਸੀ ਤੇ ਸਭ ਤੋਂ ਲਾਸਟ ਤੇ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ।
ਉਧਰ ਇਸ ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਜੁਟ ਗਈ ਹੈ।
ਹੁਣੇ ਹੁਣੇ ਬੱਸ ਆ ਰਹੀ ਅੰਮ੍ਰਿਤਸਰ ਵੱਲੋਂ, ਅੰਮ੍ਰਿਤਸਰ ਤੋਂ ਬਟਾਲੇ ਨੂੰ ਮੂਵ ਹੋਈ ਹੈ ਪੁਲ ਦੇ ਥੱਲਿਓਂ ਦੀ, ਤੇ ਇਧਰੋਂ ਪਠਾਨਕੋਟ ਤੋਂ ਬਜਰੀ ਦਾ ਟਰੱਕ ਭਰਿਆ ਆ ਰਿਹਾ ਹੈ, ਉਹ ਥੋੜਾ ਨਾਲ ਵੱਜ ਗਿਆ ਇਹਦੇ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਦਾ ਜਿਹੜਾ ਬੱਸ ਦਾ?
ਨੁਕਸਾਨ, ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ, ਬਾਕੀ ਨੁਕਸਾਨ ਸਾਹਮਣੇ ਦਿਸ ਨਹੀਂ ਰਿਹਾ ਹੋਇਆ ਜਿਹੜਾ। ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਸਰ, ਬੱਸ ਦਾ ਨੰਬਰ ਵਗੈਰਾ ਦੱਸ ਦਿਓ।
ਨੰਬਰ, ਬੱਸ ਦਾ ਨੰਬਰ PB 06 BB 5361। ਇਹ ਹੋਏ ਪਠਾਨਕੋਟ ਡਿਪੂ ਦੀ ਬੱਸ ਆ।
ਸਰ, ਕੀ ਕਾਰਵਾਈ ਕਰ ਕੀ ਕਾਰਵਾਈ ਕਰ?
ਹਾਂਜੀ, ਕਾਰਵਾਈ ਕਰਦੇ ਦੇਖਦੇ ਆ ਜੇ ਟਰੱਕ ਲੱਗੇ ਦੇਖਣਾ ਉਧਰ ਲੱਗਾ ਲੱਗਾ ਸਾਈਡ ਤੇ।
ਜਾਣਕਾਰੀ ਲਈ ਦੱਸ ਦਈਏ ਕਿ ਭਿਆਨਕ ਸੜਕੀ ਹਾਦਸਾ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਬਟਾਲਾ ਬਾਈਪਾਸ ਨੇੜੇ ਵਾਪਰਿਆ ਹੈ। ਪਰ ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਜਦਕਿ ਬੱਸ ਵਿੱਚ ਸਵਾਰ ਸਵਾਰੀਆਂ ਫੱਟੜ ਹੋਈਆਂ ਨੇ। jagbani ਟੀਵੀ ਦੇ ਲਈ ਬਟਾਲਾ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ।